ਲਓ ਜੀ, ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਤੁਹਾਡੀ ਸੇਵਾ 'ਚ ਲੈ ਕੇ ਆਏ ਹਾਂ ਇੱਕ ਸਾਹੂਕਾਰ ਤੇ ਉਹਦੇ ਸਬਰ ਦੀ ਕਹਾਣੀ। ਇੱਕ ਸਾਹੂਕਾਰ ਸੀ, ਬਹੁਤ ਅਮੀਰ ਸੀ, ਬਹੁਤ ਵਧੀਆ ਕਾਰੋਬਾਰ ਸੀ, ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਸੀ, ਪਰ ਉਹਦੇ ਬੱਚਾ ਹੈ ਨਹੀਂ ਸੀ ਕੋਈ। ਜਵਾਕ ਦੀ ਲਾਲਸਾ ਮਨ ਦੇ ਵਿੱਚ ਬਹੁਤ ਉੱਠਦੀ ਸੀ। ਇੱਕ ਦਿਨ ਸਾਧੂ ਮਹਾਤਮਾ ਕੋਈ ਆਏ। ਉਹ ਸਾਧੂ ਮਹਾਤਮਾ ਨੇ ਜਦੋਂ ਖੈਰ ਮੰਗੀ, ਖੈਰ ਪਾਈ, ਤੇ ਸਾਧੂ ਮਹਾਤਮਾ ਉਹਨਾਂ ਨੂੰ ਕਹਿਣ ਲੱਗੇ, ਮੰਗੋ ਵੀ, ਕੀ ਮੰਗਦੇ ਹੋ? ਪਹਿਲਾਂ ਕਹਿੰਦੇ, ਮਾਲਕੋ, ਤੁਹਾਡਾ ਦਿੱਤਾ ਸਭ ਕੁਛ ਆ। ਕਹਿੰਦੇ, ਨਹੀਂ, ਮੰਗ ਲਓ। ਕਹਿੰਦੇ, ਜੇ ਦੇਣੇ ਤਾਂ ਪੁੱਤਰ ਦੀ ਦਾਤ ਬਖਸ਼ ਦਿਓ। ਜਦੋਂ ਮਹਾਤਮਾ ਨੇ ਨਿਗਾਹ ਮਾਰ ਕੇ ਦੇਖੀ ਵੀ ਪੁੱਤਰ ਦੀ ਦਾਤ ਇਹਨਾਂ ਦੇ ਕਰਮਾਂ ਦੇ ਵਿੱਚ ਹੈ ਨਹੀਂ, ਫੇਰ ਉਹਨਾਂ ਨੇ ਉਹਨੂੰ ਕਹਿੰਦਾ ਵੀ ਪੁੱਤਰ ਦੀ ਦਾਤ ਕੁਛ ਹੋਰ ਮੰਗ ਲਓ। ਕਹਿੰਦਾ ਵੀ ਨਹੀਂ, ਦੇਣਾ ਤਾਂ ਪੁੱਤਰ ਹੀ ਦਿਓ, ਨਹੀਂ ਆਪਣਾ ਵਚਨ ਵਾਪਸ ਲੈ ਲਓ। ਮਹਾਤਮਾ ਵੀ ਦੁਚਿੱਤੀ ਦੇ ਵਿੱਚ ਪੈ ਗਏ। ਮਹਾਤਮਾ ਨੇ ਆਪਣੀ ਸਮਾਧੀ ਲਾਈ ਤੇ ਆਪਣੇ ਵੱਡੇ ਮਹਾਤਮਾ ਤੇ ਹੋਰ ਗੁਰੂਆਂ ਦੇ ਨਾਲ ਗੱਲਬਾਤ ਕੀਤੀ ਵੀ ਇਹਦਾ ਕੀ ਹੱਲ ਹੋ ਸਕਦਾ। ਅਖੀਰ ਨੂੰ ਉਹਨਾਂ ਨੇ ਹੱਲ ਦੱਸਿਆ। ਮਹਾਤਮਾ ਉਹਨਾਂ ਨੂੰ ਕਹਿਣ ਲੱਗੇ, ਕਹਿੰਦਾ ਭਾਈ, ਪੁੱਤਰ ਦੀ ਦਾਤ ਤਾਂ ਮਿਲ ਜੂਗੀ ਤੁਹਾਨੂੰ, ਪਰ ਫਿਰ ਤੁਹਾਡੇ ਕੋਲ ਇਹ ਸ਼ਾਹੂਕਾਰੀ ਤੇ ਅਮੀਰੀ ਨਹੀਂ ਰਹਿਣੀ। ਸ਼ਾਹੂਕਾਰ ਕਹਿਣ ਲੱਗਿਆ ਵੀ ਹੁਣ ਪੈਸੇ ਦਾ ਸੁੱਖ, ਧਨ ਦੌਲਤ ਦਾ ਐਸ਼ੋ ਆਰਾਮ ਤਾਂ ਬਹੁਤ ਭੋਗ ਕੇ ਦੇਖ ਲਿਆ, ਪਰ ਇਹਦੇ ਵਿੱਚ ਸ਼ਾਂਤੀ ਨਹੀਂ ਹੈਗੀ, ਪੁੱਤਰ ਦੀ ਦਾਤ ਹੀ ਬਖਸ਼ ਦਿਓ। ਉਹਨਾਂ ਨੇ ਪੁੱਤਰ ਦੀ ਦਾਤ ਬਖਸ਼ੀ ਤੇ ਮਹਾਤਮਾ ਚਲੇ ਗਏ।
ਕੁਝ ਸਮੇਂ ਬਾਅਦ ਉਹਨਾਂ ਦੇ ਪੁੱਤਰ ਪੈਦਾ ਹੋਇਆ। ਪੁੱਤਰ ਪੈਦਾ ਹੋਇਆ ਤੇ ਹੌਲੀ ਹੌਲੀ ਘਰ ਦੇ ਵਿੱਚ ਗਰੀਬੀ ਆਉਣੀ ਸ਼ੁਰੂ ਹੋ ਗਈ, ਵਪਾਰ ਮੰਦੇ ਪੈ ਗਏ, ਕੁਛ ਘਾਟੇ ਪਏ, ਵਿਧੀ ਦਾ ਵਿਧਾਨ ਬਣਿਆ ਤੇ ਉਹ ਬਹੁਤ ਜ਼ਿਆਦਾ ਗਰੀਬ ਹੋ ਗਏ। ਉਸ ਤੋਂ ਬਾਅਦ ਘਰ ਬਾਰ ਵਿਕ ਗਿਆ ਤੇ ਉਹ ਕਿਸੇ ਸ਼ਹਿਰ ਦੇ ਵਿੱਚ ਚਲੇ ਗਏ। ਉਹਨਾਂ ਨੇ ਦੇਖਿਆ ਵੀ ਕੋਈ ਮਾੜਾ ਮੋਟਾ ਕਾਰੋਬਾਰ ਕਰੀਏ, ਦੁਬਾਰੇ ਤੋਂ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰੀਏ। ਉਹ ਕਿਸੇ ਸ਼ਾਹੂਕਾਰ ਦੇ ਕੋਲੇ ਗਿਆ। ਸ਼ਾਹੂਕਾਰ ਕਹਿੰਦੇ, ਮੈਨੂੰ ਕੁਛ ਪੈਸਿਆਂ ਦੀ ਲੋੜ ਆ। ਦੂਜੇ ਸ਼ਾਹੂਕਾਰ ਨੇ ਕਹਿੰਦਾ ਵੀ ਤੈਨੂੰ ਜਿੰਨੇ ਚਾਹੀਦੇ ਤੂੰ ਪੈਸੇ ਲੈ ਜਾ। ਕਹਿੰਦਾ, ਐਂ ਨਹੀਂ ਮੈਂ ਲਿਜਾ ਸਕਦਾ, ਤੂੰ ਮੇਰਾ ਪੁੱਤਰ ਗਹਿਣੇ ਰੱਖ ਲਾ। ਉਹ ਕਹਿੰਦਾ ਵੀ ਇਹ ਤੂੰ ਕੀ ਗੱਲ ਕਰਦਾ, ਪਹਿਲਾਂ ਵੀ ਆਪਣਾ ਵਪਾਰ ਚੱਲਦਾ ਹੀ ਰਿਹਾ ਹੈਗਾ। ਕਹਿੰਦਾ, ਨਹੀਂ, ਮੈਂ ਇਸ ਤਰ੍ਹਾਂ ਨਹੀਂ ਪੈਸੇ ਲਿਜਾ ਸਕਦਾ, ਮੇਰੇ ਕੋਲੇ ਦੇਣ ਲਈ ਹੋਰ ਕੁਝ ਨਹੀਂ ਹੈਗਾ, ਮੈਂ ਕੰਗਾਲ ਹੋ ਚੁੱਕਿਆ, ਤੂੰ ਮੇਰਾ ਪੁੱਤ ਗਹਿਣੇ ਰੱਖ ਤੇ ਮੈਂ ਪੈਸੇ ਦੇ ਕੇ ਇਹਨੂੰ ਲੈ ਜਾਊਂਗਾ, ਪਰ ਇਹਨੂੰ ਆਪਣੇ ਬੱਚਿਆਂ ਵਾਂਗੂ ਰੱਖੀਂ। ਕਹਿੰਦਾ, ਇਹ ਤੂੰ ਫਿਕਰ ਨਾ ਕਰ। ਉੱਥੋਂ ਪੈਸੇ ਲੈਤੇ ਉਹ ਤੋਂ, ਪੁੱਤਰ ਉਹਨੂੰ ਦੇ ਕੇ ਚਲਿਆ ਗਿਆ। ਆਪਦਾ ਮਾੜਾ ਮੋਟਾ ਕਾਰੋਬਾਰ ਕਰਕੇ ਗੁਜ਼ਾਰਾ ਕਰਨ ਲੱਗਿਆ। ਜਿਹੜਾ ਉਹ ਸਾਹੂਕਾਰ ਜਿਹਦੇ ਕੋਲੇ ਪੁੱਤ ਛੱਡ ਕੇ ਗਿਆ ਸੀਗਾ, ਉਹਦੇ ਦੋ ਬੇਟੇ ਸੀ। ਉਹ ਦੋ ਬੇਟੇ ਪੂਰੇ ਹੁਸ਼ਿਆਰ ਨਹੀਂ ਸੀਗੇ, ਕਾਰੋਬਾਰ ਦੇ ਵਿੱਚ ਹੱਥ ਵਟਾਉਣ ਵਾਲੇ ਨਹੀਂ ਸੀਗੇ। ਉਹ ਜੋ ਨਵਾਂ ਬੇਟਾ ਆਇਆ ਸੀਗਾ, ਉਹ ਬਹੁਤ ਹੁਸ਼ਿਆਰ ਸੀ। ਹੌਲੀ ਹੌਲੀ ਉਹ ਵੱਡਾ ਹੋਇਆ, ਉਹਨੇ ਪੜ੍ਹਾਈ ਕੀਤੀ ਤੇ ਉਹ ਸ਼ਾਹੂਕਾਰ ਦੇ ਬੇਟੇ ਨੇ ਇੱਕ ਦਿਨ ਉਹ ਬਾਜ਼ਾਰ ਦੇ ਵਿੱਚੋਂ ਤੁਰਿਆ ਆਉਂਦਾ, ਇੱਕ ਪਰਚੀ ਕੋਈ ਕਿਸੇ ਸਾਹੂਕਾਰ ਦੀ ਡਿੱਗੀ ਮਿਲੀ।
ਜਿਹਦੇ ਵਿੱਚ ਰੂੰ ਦਾ ਰੇਟ ਵਧਣ ਦੀ ਗੱਲ ਕੀਤੀ ਗਈ ਸੀ। ਤੇ ਉਹਨੇ ਸ਼ਾਹੂਕਾਰ ਤੋਂ ਥੋੜ੍ਹੇ ਘਣੇ ਪੈਸੇ, ਥੋੜ੍ਹੇ ਪੈਸੇ ਲੈਤੇ ਤੇ ਬਾਜ਼ਾਰ ਦੇ ਵਿੱਚ ਗਿਆ। ਜਿੰਨੀ ਜਿੰਨੀ ਕਿਸੇ ਕੋਲੇ ਰੂੰ ਪਈ ਸੀਗੀ, ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਸਾਈ ਦੇ ਦੇ ਕੇ ਉਹ ਰੂੰ ਖਰੀਦ ਲਈ। ਕਹਿੰਦਾ ਵੀ ਮੈਂ ਪੈਸੇ ਦੇ ਕੇ ਸੋਤੋਂ ਮੈਂ ਮਾਲ ਚੱਕ ਕੇ ਲੈ ਜਾਊਂਗਾ। ਕੁਛ ਟਾਈਮ ਬਾਅਦ, ਇੱਕ ਦੋ ਦਿਨਾਂ ਬਾਅਦ ਹੀ ਵਪਾਰੀ ਆਏ। ਆ ਕੇ ਬਾਜ਼ਾਰ ਦੇ ਵਿੱਚੋਂ ਰੂੰ ਦੀ ਮੰਗ ਕੀਤੀ, ਪਰ ਉਹਨਾਂ ਨੇ ਕਿਹਾ ਵੀ ਇਹ ਤਾਂ ਫਲਾਨੇ ਸ਼ਾਹੂਕਾਰ ਦੇ ਮੁੰਡੇ ਦੀ ਖਰੀਦੀ ਹੋਈ ਰੂੰ ਹੈ, ਜੇ ਤੁਸੀਂ ਲੈਣੀ ਹੈ ਤਾਂ ਉਹਦੇ ਨਾਲ ਗੱਲ ਕਰੋ। ਉਹਦੇ ਨਾਲ ਗੱਲ ਕੀਤੀ ਗਈ। ਸ਼ਾਹੂਕਾਰ ਦੇ ਬੇਟੇ ਨੇ ਸਵਾਏ ਰੇਟ ਤੇ, ਜਿਹੜੇ ਰੇਟ ਤੇ ਖਰੀਦੀ ਸੀ ਉਦੋਂ ਸਵਾਏ ਰੇਟ ਤੇ ਮੁਨਾਫਾ ਲੈ ਕੇ ਸਾਰੀ ਰੂੰ ਉਹਨਾਂ ਨੂੰ ਦੇਤੀ ਔਰ ਜੋ ਨਫਾ ਸੀਗਾ ਉਹ ਆਪਣੀ ਜੇਬ 'ਚ ਪਾ ਲਿਆ, ਜਿਹਦੇ ਵਿੱਚੋਂ ਕਾਫੀ ਪ੍ਰੋਫਿਟ ਉਹਨੇ ਖੱਟਿਆ। ਆ ਕੇ ਸੇਠ ਨਾਲ ਗੱਲ ਕੀਤੀ। ਕਹਿੰਦਾ, ਸੇਠ ਜੀ, ਮੈਂ ਕੁਛ ਵੱਡਾ ਵਪਾਰ ਕਰਨਾ ਚਾਹੁੰਦਾ। ਉਹ ਕਹਿੰਦਾ, ਮੈਨੂੰ ਤੇਰੇ ਤੇ ਮਾਣ ਆ, ਤੂੰ ਜੋ ਵੀ ਕਰ ਚੰਗਾ ਹੀ ਕਰੇਂਗਾ। ਪਰ ਜਿਹੜੇ ਸੇਠ ਦੇ ਆਪਦੇ ਦੋ ਬੇਟੇ ਸੀ, ਉਹ ਵੀ ਵਿਆਹੇ ਗਏ, ਪਰ ਉਹ ਜ਼ਿਆਦਾ ਹੁਸ਼ਿਆਰ ਨਹੀਂ ਸੀਗੇ। ਜਿਹੜੀਆਂ ਉਹਨਾਂ ਦੀਆਂ ਪਤਨੀਆਂ ਸੀਗੀਆਂ, ਉਹ ਉਸ ਮੁੰਡੇ ਦੇ ਉੱਪਰ ਖਾਰ ਖਾਂਦੀਆਂ ਸੀ ਵੀ ਸਾਡਾ ਸੇਠ ਸਾਰਾ ਦਿਨ ਇਸੇ ਨੂੰ ਹੀ ਪੁੱਛਦਾ ਕਰਦਾ ਹੈ, ਦੱਸਦਾ ਹੈ ਤੇ ਸਾਡੀ ਪੁੱਛ ਪੜਤਾਲ ਘੱਟ ਆ। ਉਹਨੇ ਮੁੰਡੇ ਨੇ ਸੇਠ ਤੋਂ ਆਗਿਆ ਮੰਗੀ, ਕਹਿੰਦੇ ਮੈਂ ਕਣਕ ਦੀ ਖਰੀਦ ਕਰਕੇ ਇੰਗਲੈਂਡ ਵੇਚਣਾ ਚਾਹੁੰਦਾ। ਉਹ ਕਹਿੰਦੇ ਵੀ ਠੀਕ ਹੈ, ਤੂੰ ਜੋ ਕਰਨਾ ਚਾਹੁੰਦਾ ਕਰ। ਉਹਨੇ ਕਣਕ ਖਰੀਦੀ, ਇੰਗਲੈਂਡ ਵਾਸਤੇ ਜਹਾਜ਼ ਭਰ ਲਿਆ। ਜਹਾਜ਼ ਭਰ ਕੇ ਇੰਗਲੈਂਡ ਪਹੁੰਚ ਕੇ ਉਹਨੇ ਕਾਰੋਬਾਰ ਜੋ ਕੀਤਾ ਸੀਗਾ, ਉੱਥੋਂ ਦੇ ਕਿਸੇ ਵੱਡੇ ਸੇਠ ਦੇ ਨਾਲ ਗੱਲ ਕਰਕੇ ਵੱਧ ਮੁਨਾਫੇ ਤੇ ਉਹਨੂੰ ਕਣਕ ਵੇਚ ਕੇ ਉੱਥੋਂ ਚੰਗਾ ਖਾਸਾ ਪ੍ਰੋਫਿਟ ਖੱਟਿਆ। ਉਹਦੀਆਂ ਭਰਜਾਈਆਂ ਨੇ ਉਹਨੂੰ ਆਉਣ ਵੇਲੇ ਕਿਹਾ ਸੀ ਕਿ ਉੱਥੋਂ ਗੁਲਦਸਤਾ ਲੈ ਕੇ ਆਈਂ। ਉਹਨੇ ਸੇਠ ਨਾਲ ਗੱਲ ਕੀਤੀ, ਜਿਹਨੂੰ ਕਣਕ ਦਿੱਤੀ ਸੀ। ਕਹਿੰਦਾ, "ਸੇਠ ਜੀ, ਮੇਰਾ ਕੰਮ ਹੁਣ ਨਿਬੜ ਗਿਆ, ਮੈਨੂੰ ਗੁਲਦਸਤਾ ਚਾਹੀਦਾ।" ਸੇਠ ਨੇ ਜੋ ਦੇਖਿਆ, ਕਹਿੰਦਾ ਵੀ ਤੂੰ ਇਸ ਤਰ੍ਹਾਂ ਨਾ ਉਹ ਕਹਿ, ਇੱਥੇ ਗੁਲਦਸਤਾ ਇੱਕ ਕੁੜੀ ਨੂੰ ਗੁਲਦਸਤਾ ਕਿਹਾ ਜਾਂਦਾ ਹੈ। ਉਹਦੀਆਂ ਭਰਜਾਈਆਂ ਨੇ ਉਹਦੇ ਨਾਲ ਝੇੜ ਕੀਤੀ ਸੀਗੀ ਤੇ ਵੀ ਉੱਥੋਂ ਜਾ ਕੇ ਇਹ ਗੁਲਦਸਤਾ ਮੰਗੂਗਾ ਤੇ ਇਹਦੇ ਛਿੱਤਰ ਪੈਣਗੇ। ਪਰ ਉਹ ਸੇਠ ਨੇ ਉਹਨੂੰ ਸਮਝਾਤਾ ਸਾਰਾ ਕੁਛ ਵੀ ਇਸ ਤਰ੍ਹਾਂ ਦਾ ਕੁਛ ਨਹੀਂ, ਵੀ ਜੇ ਮੇਰੀ ਕੁੜੀ ਹੁੰਦੀ ਤਾਂ ਮੈਂ ਜ਼ਰੂਰ ਤੇਰੀ ਖੁਆਇਸ਼ ਪੂਰੀ ਕਰਦਾ। ਉੱਥੋਂ ਉਹ ਪੈਸੇ ਵਗੈਰਾ ਲੈ ਕੇ, ਸਭ ਕੁਛ ਨਿਬੇੜ ਕੇ ਕੰਮ ਵਾਪਸ ਆ ਰਿਹਾ ਸੀ। ਰਸਤੇ ਦੇ ਵਿੱਚ ਇੱਕ ਬਰਾਤ ਜਾ ਰਹੀ ਸੀਗੀ। ਉਹਨਾਂ ਦਾ ਜਿਹੜਾ ਲਾੜਾ ਸੀ, ਉਹ ਕਾਣਾ ਸੀ। ਬਰਾਤੀਆਂ ਨੇ ਦੇਖਿਆ ਵੀ ਆਪਣਾ ਜਿਹੜਾ ਲਾੜਾ ਹੈ, ਉਹ ਕਾਣਾ ਹੈ। ਅੱਗੇ ਗਾਹਾਂ ਕਿਸੇ ਰਾਜੇ ਦੇ ਢੁਕਣਾ ਸੀਗਾ। ਤੇ ਵੀ ਉਹਨੇ ਤਾਂ ਆਪਾਂ ਨੂੰ ਵਿਆਹ ਨਹੀਂ ਦੇਣਾ। ਉਹਨਾਂ ਦਾ ਜਿਹੜਾ ਲਾੜਾ ਸੀ, ਉਹ ਕਾਣਾ ਸੀ। ਉਹਨਾਂ ਨੇ ਉਹ ਸੋਹਣਾ ਮੁੰਡਾ ਰਾਜੇ ਦਾ ਖੜ੍ਹਾ ਦੇਖਿਆ ਤੇ ਉਹਨੂੰ ਕਹਿੰਦੇ ਆ ਕੇ, ਕਹਿੰਦੇ ਵੀ ਸਾਡਾ ਇੱਕ ਕੰਮ ਕਰ ਤੇ ਵੀ ਤੈਨੂੰ 2-4 ਘੰਟਿਆਂ ਦੇ ਵਿੱਚ ਫ੍ਰੀ ਕਰ ਦਿਆਂਗੇ। ਉਹਨੂੰ ਜਦੋਂ ਦੱਸਿਆ ਵੀ ਤੈਨੂੰ ਇੰਨੇ ਪੈਸੇ ਦੇ ਦਿਆਂਗੇ, ਉਹਨੂੰ ਮੁਨਾਫੇ ਦਾ ਸੌਦਾ ਲੱਗਿਆ ਵੀ ਚਾਰ ਪੈਸੇ ਵਿੱਚ ਹੋਰ ਜੁੜਦੇ ਨੇ, 2-4 ਘੰਟਿਆਂ ਨਾਲ ਕੀ ਫਰਕ ਪੈਂਦਾ ਹੈ। ਉਹਦੇ ਸਿਹਰੇ ਬੰਨ੍ਹ ਕੇ ਤੇ ਉਹ ਜਾ ਢੁੱਕਿਆ। ਗਾਹਾਂ ਰਾਜੇ ਦੀ ਕੁੜੀ ਨੇ ਉਹਨੂੰ ਦੇਖ ਲਿਆ ਸੀ।
ਵੀ ਬੜਾ ਸੋਹਣਾ ਮੁੰਡਾ ਹੈ। ਤੇ ਉਸ ਤੋਂ ਬਾਅਦ ਉਹ 2 ਘੰਟਿਆਂ ਬਾਅਦ ਆਪਦਾ ਵਾਪਸ ਆ ਗਿਆ, ਫੇਰੇ ਵਗੈਰਾ ਕਰਵਾ ਕੇ। ਉਸ ਤੋਂ ਬਾਅਦ ਉਹ ਜਦੋਂ ਕੁੜੀ ਦੀ ਸ਼ਾਮ ਨੂੰ ਵਿਦਾਈ ਹੋਣੀ ਸੀਗੀ, ਤੇ ਉਹਨੇ ਜਦੋਂ ਦੇਖਿਆ ਵੀ ਮੇਰਾ ਜਿਹੜਾ ਘਰ ਵਾਲਾ ਹੈ ਵੀ ਉਹ ਨਹੀਂ, ਰਾਜੇ ਦੀ ਲੜਕੀ ਉਹ ਬੜੀ ਹੁਸ਼ਿਆਰ ਸੀ। ਉਹਨੇ ਤਾਂ ਉੱਥੋਂ ਕਹਿੰਦੀ, ਮੈਂ ਕੁਛ ਦਵਾਈ ਵਗੈਰਾ ਲੈਣੀ ਹੈ ਤੇ ਡੋਲੀ ਵਾਪਸ ਲੈ ਕੇ ਚੱਲੋ। ਡੋਲੀ ਵਾਪਸ ਆਈ, ਆ ਕੇ ਆਪਦੇ ਬਾਬਲ ਨੂੰ ਕਹਿੰਦੀ ਵੀ ਮੈਂ ਇਹਨਾਂ ਦੇ ਨਾਲ ਨਹੀਂ ਜਾਣਾ, ਮੈਂ ਤਾਂ ਉਸੇ ਦੇ ਜਾਊਂਗੀ ਜਿਹੜਾ ਮੈਨੂੰ ਵਿਆਹ ਕੇ ਲਿਆਇਆ। ਉਹਦੀ ਭਾਲ ਵਾਸਤੇ ਉਹਨੇ ਕੁੜੀ ਨੇ ਭਗਵੇਂ ਕੱਪੜੇ ਪਾਏ ਸਾਧਾਂ ਵਾਲੇ ਤੇ ਕੁਛ ਮੋਹਰਾਂ ਵਗੈਰਾ, ਪੈਸੇ ਵਗੈਰਾ ਲੈਤੇ ਤੇ ਉਹਦੀ ਭਾਲ ਦੇ ਵਿੱਚ ਨਿਕਲ ਗਈ। ਉਹਨੇ ਜਦੋਂ ਦੇਖਿਆ ਦਰਿਆ ਦੇ ਕਿਨਾਰੇ ਤੇ ਉਹਨੂੰ ਮੁੰਡਾ ਮਿਲ ਗਿਆ। ਉਹਨੂੰ ਕਹਿੰਦੀ ਵੀ ਕਿੱਥੇ ਜਾ ਰਿਹਾ ਜਹਾਜ਼, ਮੈਨੂੰ ਨਾਲ ਲੈ ਕੇ ਚੱਲ। ਉਹ ਸਾਧੂ ਦੇ ਭੇਸ 'ਚ ਸੀ। ਮੁੰਡਾ ਕਹਿਣ ਲੱਗਿਆ, ਮਹਾਤਮਾ ਜੀ, ਜੇ ਤੁਸੀਂ ਸਾਡੇ ਨਾਲ ਸਫ਼ਰ ਕਰੋ, ਹੋਰ ਸਾਨੂੰ ਕੀ ਚਾਹੀਦਾ? ਉਹਨੇ ਮਹਾਤਮਾ ਸਮਝ ਕੇ ਉਹਨੂੰ ਆਪਣੇ ਨਾਲ ਲੈ ਲਿਆ, ਆਪਣੇ ਨਾਲ ਸਫ਼ਰ ਕਰਵਾਇਆ। ਗੱਲਾਂ ਗੱਲਾਂ ਦੇ ਵਿੱਚ ਉਹਨੇ ਉਹ ਤੋਂ ਆਪਦਾ ਸਾਰਾ ਉਹਦਾ ਐਡਰੈਸ ਪੁੱਛ ਲਿਆ ਮੁੰਡੇ ਦਾ। ਸਮੁੰਦਰ ਦੇ ਕਿਨਾਰੇ ਤੇ ਟਿਕਾਣੇ ਤੇ ਜਦੋਂ ਪਹੁੰਚਿਆ ਜਹਾਜ਼, ਉਤਰ ਕੇ ਉਹ ਪਹਿਲੇ ਹੀ ਸੇਠ ਦੇ ਘਰ ਚਲਿਆ ਗਿਆ। ਸਾਧੂ ਨੇ ਜਾ ਕੇ ਸੇਠ ਦੇ ਘਰ ਗੱਲ ਕੀਤੀ ਵੀ ਐਂ ਕਰਕੇ ਆਹ ਗੱਲ ਹੈ, ਵੀ ਉਹ ਮੁੰਡਾ ਸਾਰੀ ਆਪਦੀ ਕਹਾਣੀ ਦੱਸੀ। ਉਹ ਸੇਠ ਨੇ ਦੱਸਿਆ ਵੀ ਉਹ ਮੇਰਾ ਮੁੰਡਾ ਨਹੀਂ ਹੈ, ਵੀ ਉਹ ਤਾਂ ਫਲਾਨੇ ਸੇਠ ਦਾ ਮੁੰਡਾ ਹੈ। ਉਹਨੇ ਉੱਥੋਂ ਉਹ ਸੇਠ ਦੇ ਕੋਲੇ ਜਾ ਪਹੁੰਚਿਆ।
ਜਾ ਕੇ ਸਾਧੂ ਦੇ ਭੇਸ ਦੇ ਵਿੱਚ ਤਾਂ ਸੀ, ਜਾ ਫਤਿਹ ਬੁਲਾਈ, ਸੇਠ ਨਾਲ ਗੱਲਬਾਤ ਕੀਤੀ ਵੀ ਐਂ ਕਰਕੇ ਸਾਰੀ ਗੱਲ ਦੱਸੀ ਵੀ ਐਸ ਲੋਟ ਤੇ ਉਹ ਜਾ ਕੇ ਢੁੱਕਿਆ ਤੇ ਉਹਨੇ ਆਹ ਕੁਛ ਕੀਤਾ। ਸੇਠ ਕਹਿੰਦਾ ਵੀ ਉਹ ਮੇਰਾ ਮੁੰਡਾ ਤਾਂ ਉਹਦੇ ਕੋਲੇ ਗਹਿਣੇ ਆ। ਉਹਨੇ ਸਾਧੂ ਨੇ ਇੱਕ ਪਟਾਰੀ ਖੋਲ੍ਹੀ, ਇੱਕ ਗੁਥਲੀ ਦਿੱਤੀ ਉਹਨਾਂ ਨੂੰ, ਜਿਹਦੇ ਵਿੱਚ ਬਹੁਤ ਸਾਰੇ ਪੈਸੇ ਸੀ। ਤੇ ਉਹਨਾਂ ਨੇ ਕਹਿੰਦਾ ਵੀ ਜੋ ਜਾ ਕੇ ਤੁਸੀਂ ਉਹਦੇ ਪੈਸੇ ਵਾਪਸ ਕਰ ਦਿਓ। ਉਹਨਾਂ ਨੇ ਜਾ ਕੇ ਉਹ ਸੇਠ ਦੇ ਪੈਸੇ ਵਾਪਸ ਕਰਕੇ ਤੇ ਉੱਧਰੋਂ ਮੁੰਡਾ ਜਦੋਂ ਵਾਪਸ ਘਰ ਆਇਆ ਤੇ ਉਹਨੇ ਸੰਤਾਂ ਵਾਲੇ ਪੈਸੇ ਲਾਹ ਕੇ ਚੋਲਾ, ਚੰਗਾ ਪਹਿਰਾਵਾ ਪਾ ਕੇ, ਸਜ ਧਜ ਕੇ ਤਿਆਰ ਹੋ ਕੇ ਬੈਠ ਗਈ। ਤੇ ਉਹਨਾਂ ਨੇ ਜਦੋਂ ਦੇਖਿਆ ਆ ਕੇ ਵੀ ਆਪਣੇ ਸਬਰ ਕਰਨ ਦੇ ਨਾਲ, ਸਬਰ ਦਾ ਫਲ ਮਿੱਠਾ ਹੁੰਦਾ ਹੈ, ਤੇ ਵੀ ਆਪਣੇ ਮੁੜ ਤੋਂ ਉਹੀ ਦਿਨ ਫੇਰ ਬਹਾਲ ਹੋ ਗਏ। ਮੁੰਡਾ ਆਇਆ ਘਰ, ਘਰ ਆ ਕੇ ਖੁਸ਼ੀ-ਖੁਸ਼ੀ ਰਹਿਣ ਲੱਗਿਆ। ਉਹ ਸਾਹੂਕਾਰ ਵੀ ਬੜਾ ਖੁਸ਼ ਹੋਇਆ ਵੀ ਬੜੇ ਟਾਈਮ ਬਾਅਦ ਦਿਨ ਫੁਰੇ ਹੈ, ਵੀ ਇਹ ਸਾਰਾ ਸਬਰ ਦਾ ਫਲ ਹੈ। ਸੋ ਇਹ ਸੀ ਸਾਡੀ ਛੋਟੀ ਜਿਹੀ ਕਹਾਣੀ, ਜਿਹਦੇ ਵਿੱਚੋਂ ਸਮਝਾਉਣ ਦੀ ਇਹੀ ਕੋਸ਼ਿਸ਼ ਕੀਤੀ ਗਈ ਹੈ ਵੀ ਕਿਸੇ ਵੀ ਪਰਿਸਥਿਤੀ ਦੇ ਵਿੱਚ ਜਦੋਂ ਕੋਈ ਮੁਸੀਬਤ ਆਉਂਦੀ, ਆਪਾਂ ਨੂੰ ਡੋਲਣਾ ਨਹੀਂ ਚਾਹੀਦਾ। ਮਨੋਬਲ ਬਣਾ ਕੇ ਰੱਖੋ, ਪਰਮਾਤਮਾ ਵੀ ਸਾਥ ਦਿੰਦਾ ਹੈ ਤੇ ਆਪਣੀ ਮਿਹਨਤ ਕਰਦੇ ਰਹੋ। ਸੋ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।